ਦੇਖੋ, ਮੈਂ ਅੱਜ ਇਸ ਗੱਲ ਤੋਂ ਹੈਰਾਨ ਹੈ ਕਿ ਪੰਜਾਬ ਸਰਕਾਰ, ਅੱਜ ਮੈਂ ਪੰਜਾਬ ਸਰਕਾਰ ਦੇ ਵਿੱਚ ਇੱਕ ਮੇਨ ਆਗੂ ਦੇ ਉਹਦੇ ਤੇ ਨੁਮਾਇੰਦਗੀ ਕਰ ਰਿਹਾ ਤੇ ਅੱਜ ਮੈਨੂੰ ਇਨਸਾਫ ਲਈ ਲੜਨਾ ਪੈ ਰਿਹਾ।
ਹੈ ਵੀ ਅੱਜ ਪੰਜਾਬ ਦੇ ਵਿੱਚ ਇਨਸਾਫ ਲੈਣ ਵਾਸਤੇ ਰੋਡ ਤੇ ਆਉਣਾ ਪੈਂਦਾ।
ਦੇਖੋ, ਮੈਂ ਅੱਜ ਇਸ ਗੱਲ ਤੋਂ ਹੈਰਾਨ ਹੈ ਕਿ ਪੰਜਾਬ ਸਰਕਾਰ, ਅੱਜ ਮੈਂ ਪੰਜਾਬ ਸਰਕਾਰ ਦੇ ਵਿੱਚ ਇੱਕ ਮੇਨ ਆਗੂ ਦੇ ਉਹਦੇ ਤੇ ਨੁਮਾਇੰਦਗੀ ਕਰ ਰਿਹਾ ਤੇ ਅੱਜ ਮੈਨੂੰ ਇਨਸਾਫ ਲਈ ਲੜਨਾ ਪੈ ਰਿਹਾ। ਅੱਜ ਮੈਂ ਰੋਡ ਦੇ ਉੱਤੇ ਆਪਣੇ ਪਰਿਵਾਰ ਨੂੰ ਲੈ ਕੇ ਰੋਡ ਦੇ ਉੱਤੇ ਉਤਰਿਆ ਤੇ ਮੈਂ ਇਸ ਗੱਲ ਤੋਂ ਹੈਰਾਨ ਹੈ ਕਿ ਪ੍ਰਸ਼ਾਸਨ ਦੇ ਉੱਤੇ ਕਿਹੜੀ ਗੱਲ ਦਾ ਦਬਾਅ ਹੈ। ਅੱਜ ਕਰੀਬ ਕਰੀਬ ਚੌਂਤੀ ਪੈਂਤੀ ਦਿਨ ਹੋ ਗਏ ਵਾਰਦਾਤ ਹੋਈ ਨੂੰ, ਮੇਰੇ ਸਿਰ ਦੇ ਵਿੱਚ ਗੋਲੀ ਲੱਗੀ ਆ ਤੇ ਜਿਹੜੇ ਤਿੰਨ ਦੇ ਤਿੰਨ ਦੋਸ਼ੀ, ਇੱਕ ਨੇ ਤਾਂ ਸਰੈਂਡਰ ਕਰਤਾ ਸੀ, ਤਿੰਨ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪੁਲਿਸ ਨੇ ਉਲਟਾ ਗਿਰ- ਦੋਸ਼ੀਆਂ ਨੂੰ ਫੜਨ ਦੀ ਬਜਾਏ ਮੇਰੇ ਤੇ ਇੰਨਾ ਪ੍ਰੈਸ਼ਰ ਕ੍ਰੀਏਟ ਕਰਤਾ ਕਿ ਮੈਂ ਮੈਂਟਲੀ ਤੌਰ ਤੇ ਡਿਸਟਰਬ ਹੋ ਗਿਆ ਕਿ ਬਹੁਤ ਜ਼ਿਆਦਾ ਮੈਨੂੰ ਇਹਨਾਂ ਨੇ ਟੌਰਚਰ ਕੀਤਾ ਕਿ ਤੂੰ ਫੈਸਲਾ ਕਰ, ਫੈਸਲਾ ਕਰ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜਾ ਜਿਹੜਾ ਪ੍ਰਸ਼ਾਸਨ ਦੇ ਉੱਤੇ ਕਾਹਦਾ ਦਬਾਅ ਹੈ। ਤੇ ਮੇਨ ਜਿਹੜੇ ਲੀਡਰ ਨੇ ਸਰਕਾਰ ਦੇ, ਮੈਂ ਨਾਂ ਲੈ ਕੇ ਕਹਿੰਦਾ ਕਿ ਅੱਜ ਉਹ ਮੈਨੂੰ ਸ਼ਰੇਆਮ ਥ੍ਰੈਟ ਦੇ ਰਹੇ ਨੇ ਕਿ ਤੂੰ ਨਵੀਂ ਭਾਜੀ ਪਾ ਲਈ, ਤੂੰ ਫੈਸਲਾ ਕਰ ਲੈ ਆਪਣਾ, ਪਰਚਾ ਆਪਣੇ ਉਹ ਉਹ ਕਰ, ਨਹੀਂ ਫਿਰ ਅਸੀਂ ਦੇਖਾਂਗੇ, ਸਾਡੀ ਸਰਕਾਰ ਆ ਜਾਵਾਂਗੇ। ਆਹ ਅਰਵਿੰਦ ਮਿੱਤਲ ਕਿਹੜੀ ਬਾਗ ਦੀ ਮੂਲੀ ਹੈ ਜੀ? ਇਹ ਬੀਜੇਪੀ ਦਾ ਆਗੂ ਬਣਿਆ ਫਿਰਦਾ, ਸ਼ਰੇਆਮ ਫੋਨ ਕਰਕੇ ਥ੍ਰੈਟ ਦੇ ਰਿਹਾ। ਹੱਦ ਹੈ ਯਾਰ, ਮੈਨੂੰ ਇਹ ਨਹੀਂ ਸਮਝ ਆਉਂਦੀ ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ? ਤੇ ਜੇ ਅੱਜ ਸਾਡੇ ਨਾਲ ਆਹ ਕੁਝ ਹੋ ਰਿਹਾ, ਅੱਜ ਸਾਨੂੰ ਇਨਸਾਫ ਲਈ ਰੋਡਾਂ ਦੇ ਉੱਤੇ ਬੈਠਣਾ ਪਿਆ, ਤੇ ਆਮ ਲੋਕਾਂ ਲਈ, ਆਮ ਪਬਲਿਕ ਲਈ ਕਿਆ ਹਾਲ ਹੋਊਗਾ? ਮੈਂ ਹ- ਪੂਰੇ ਹਲਕੇ ਦੀ ਨੁਮਾਇੰਦਗੀ ਕਰਦਾ, ਮੈਂ ਲੋਕਾਂ ਦੀ ਲੜਾਈ ਲੜਦਾ, ਅੱਜ ਮੈਨੂੰ ਲੜਾਈ ਲੜਨੀ ਪੈ ਰਹੀ ਆਪਣੇ ਹੱਕ ਲਈ, ਆਪਣੇ ਇਨਸਾਫ ਲਈ। ਆ ਮੇਰੇ ਛੋਟੇ ਛੋਟੇ ਬੱਚੇ ਆ, ਤਿੰਨ ਮੇਰੀਆਂ ਬੇਟੀਆਂ, ਬੇਟਾ ਮੇਰੀ ਗੋਦ 'ਚ ਬੈਠਾ ਆ, ਮੇਰਾ ਬਜ਼ੁਰਗ ਬਾਪ ਹੈ, ਆ ਮੇਰੀ ਮਾਂ ਹੈ। ਜੇ ਮੈਂ ਮਰ ਜਾਂਦਾ, ਜਦ ਮੈਂ ਜਿਉਂਦਾ ਹੈ, ਮੇਰਾ ਕਸੂਰ ਇਹੀ ਆ। ਜੇ ਮੈਂ ਅੱਜ ਮਰ ਜਾਂਦਾ ਤਾਂ ਮੇਰੇ ਇਨਸਾਫ ਦੀ ਲੜਾਈ ਕੌਣ ਲੜਦਾ?
ਮੈਂ ਹੱਦ ਹੱਦ ਕਰ ਹੱਦ ਕਰਤੀ ਇਹਨਾਂ ਨੇ ਸਰਕਾਰ ਨੇ ਕਿ ਅੱਜ ਕਿਹੜਾ ਇਹਨਾਂ ਦੇ ਉੱਤੇ ਪ੍ਰੈਸ਼ਰ ਬਣ ਗਿਆ, ਬੀਜੇਪੀ ਦਾ ਬਣ ਗਿਆ ਜਾਂ ਕਿਸੇ ਹੋਰ ਦਾ ਬਣ ਗਿਆ, ਕਿਹੜੇ ਜਥੇਬੰਦੀਆਂ ਇਹਨਾਂ ਦੇ ਉੱਤੇ ਆ ਕੇ ਪ੍ਰੈਸ਼ਰ ਕ੍ਰੀਏਟ ਕਰ ਰਹੀਆਂ ਕਿ ਅੱਜ ਸਾਨੂੰ ਧਰਨੇ ਦੇ ਇਹਨਾਂ ਦੀ ਅਰੈਸਟ ਪਾਉਣ ਵਾਸਤੇ ਧਰਨਾ ਲਾਣਾ ਪਿਆ, ਰੋਡ ਤੇ ਆ ਕੇ ਬੈਠਣਾ ਪਿਆ। ਅੱਜ ਅਸੀਂ ਆਪਣੀ ਲੜਾਈ ਜਿਹੜੀ ਆ ਰੋਡ ਤੇ ਬੈਠ ਕੇ ਆਪਣੇ ਹੱਕ ਲਈ ਲੜਦੇ ਆ। ਮੈਂ ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਈ ਜਾਵੇ। ਮੈਨੂੰ ਗੈਂਗਸਟਰ ਦਾ ਥ੍ਰੈਟ ਕਰਦੇ ਕਰਦੇ ਲੇਕਿਨ ਲੀਡਰ ਥ੍ਰੈਟ ਲਾਪੇ ਕਰਦੇ। ਵੱਡੀ ਹੈਰਾਨਗੀ ਦੀ ਗੱਲ ਉਦੋਂ ਆਈ ਹੈ ਜਦੋਂ ਲੀਡਰ ਥ੍ਰੈਟ ਲਾਪੇ ਕਰਨ, ਸ਼ਰੇਆਮ ਧਮਕੀਆਂ ਦੇ ਰਹੇ। ਸੋ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੀ ਸਰਕਾਰ ਨੂੰ ਬੇਨਤੀ ਕਰ, ਆਪਣੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਫੜੋ। ਜੇ ਕੱਲ੍ਹ ਨੂੰ ਮੇਰੇ ਨਾਲ ਜਾਂ ਮੇਰੇ ਪਰਿਵਾਰ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਮੈਂ ਸਿੱਧੇ ਤੌਰ ਤੇ ਇਹਨਾਂ ਦੋ ਲੀਡਰਾਂ ਦੇ ਨਾਂ ਲੈਂਦਾ ਜਿਹੜੇ ਹਲਕੇ ਦੀ ਨੁਮਾਇੰਦਗੀ ਕਰਦੇ ਔਰ ਜਿਨ੍ਹਾਂ ਲੋਕਾਂ ਨੇ ਮੈਨੂੰ ਪਰੇਸ਼ਾਨ ਕੀਤਾ ਔਰ ਮੈਨੂੰ ਮਜਬੂਰ ਕੀਤਾ, ਮਜਬੂਰ ਕਰ ਰਿਹਾ ਕਿ ਫੈਸਲਾ ਕਰਨ ਵਾਸਤੇ। ਯਾਰ ਇਸ ਤੋਂ ਵੱਧ ਕਿਆ ਹੋਣਾ, ਵਾਰਦਾਤ ਚੱਲ ਗਈ। ਅੱਜ ਪੰਜਾਬ ਦੇ ਅੰਦਰ ਗੈਂਗਸਟਰ ਜਿਹੜਾ ਗੈਂਗਵਾਰ ਵੱਧ ਰਿਹਾ, ਦਿਨ ਪਰ ਦਿਨ ਗੋਲੀਆਂ ਚੱਲ ਰਹੀਆਂ, ਉਹਦਾ ਮੇਨ ਤੇ ਮੁੱਖ ਕਾਰਨ ਇੱਕੋ ਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਗੈਂਗਸਟਰਾਂ ਨੂੰ ਸ਼ਹਿ ਦੇ ਰਹੀ ਹੈ। ਸੋ ਬੇ ਬੇ ਬੇਫਾ ਬੇਖੌਫ ਹੋ ਕੇ ਜਿਹੜੇ ਘੁੰਮ ਰਹੇ ਨੇ, ਹਰ ਰੋਜ਼ ਤੁਸੀਂ ਨਿਊਜ਼ ਵਾਲੇ ਆ ਮੇਰੇ ਭਰਾ, ਤੁਸੀਂ ਉਹੀ ਖਬਰਾਂ ਚਲਾਉਂਦੇ ਆ, ਕਦੇ ਕਿਤੇ ਗੋਲੀ ਚੱਲ ਗਈ, ਕਦੇ ਕਿਤੇ ਚੱਲ ਗਈ। ਸੋ ਇਸ ਦਾ ਜ਼ਿੰਮੇਵਾਰ ਮੈਂ ਤਾਂ ਇਹ ਗੱਲ ਕਹੂੰਗਾ ਕਿ ਸਿੱਧੇ ਤੌਰ ਤੇ ਸਰਕਾਰ ਹੈ। ਅੱਜ ਸਰਕਾਰ ਇੰਨੀ ਨਾਕਾਮ ਹੋ ਗਈ, ਅੱਜ ਤੱਕ ਗੈਂਗਸਟਰਾਂ ਦਾ ਜਿਹੜੇ ਮੈਂ ਸਮਝਦਾ ਥ੍ਰੈਟ ਆਉਂਦੇ ਸੀ, ਅੱਜ ਤਾਂ ਲੀਡਰਾਂ ਦੇ ਆਉਣ ਲੱਗ ਪਏ। ਇਹ ਸਰਕਾਰਾਂ ਇਹ ਕਿੱਧਰ ਨੂੰ ਚੱਲ ਪਈਆਂ, ਪ੍ਰਸ਼ਾਸਨ ਕਿੱਧਰ ਨੂੰ ਚੱਲ ਪਿਆ? ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੇਰੇ ਤੇ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ।
ਬੜੇ ਦੁੱਖ ਦੀ ਗੱਲ ਹੈ ਵੀ ਅੱਜ ਪੰਜਾਬ ਦੇ ਵਿੱਚ ਇਨਸਾਫ ਲੈਣ ਵਾਸਤੇ ਰੋਡ ਤੇ ਆਉਣਾ ਪੈਂਦਾ। ਅੱਜ ਰੋਡ ਤੇ ਕਿਹਨੂੰ ਆਉਣਾ ਪਿਆ? ਉਹ ਆਮ ਆਦਮੀ ਪਾਰਟੀ ਦਾ ਨੇਤਾ ਅੱਜ ਨਿਤਿਨ ਨੰਦਾ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਸਟੇਟ ਲੈਵਲ ਦੇ ਵਰਕਰ ਨੇ, ਪਾਰਟੀ ਦੇ ਅਹੁਦੇਦਾਰ ਨੇ, ਅੱਜ ਉਹਨਾਂ ਨੂੰ ਆਪਣੇ ਵਾਸਤੇ ਸੜਕ ਤੇ ਬੈਠਣਾ ਪੈਂਦਾ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਇਹ ਲੋਕਤੰਤਰ ਹੈ ਕੀ ਹੈ? ਕੈਸੀ ਸਰਕਾਰ ਹੈ ਇਹ? ਇਹਨਾਂ ਦੇ ਗੋਲੀ ਮਾਰੀ ਜਾ ਰਹੀ ਹੈ, ਗੋਲੀ ਮਾਰਨ ਤੋਂ ਬਾਅਦ ਉਹ ਬੰਦੇ ਲਲਕਾਰੇ ਮਾਰ ਕੇ ਪਿੰਡ 'ਚ ਘੁੰਮ ਰਹੇ ਨੇ, ਫਿਰ ਵੀ ਪੁਲਿਸ ਗ੍ਰਿਫਤਾਰ ਨਹੀਂ ਕਰਦੀ। ਉਹਦੇ ਵਾਸਤੇ ਆਪਣੇ ਇਨਸਾਫ ਲੈਣ ਵਾਸਤੇ ਅੱਜ ਆਪਣੇ ਇਹ ਲੋਕਾਂ ਦੀ ਕੀ ਸੇਵਾ ਕਰਨਗੇ, ਇਹ ਲੋਕਾਂ ਨੂੰ ਕੀ ਇਨਸਾਫ ਦਿਵਾਉਣਗੇ? ਇਹਨਾਂ ਨੂੰ ਆਪ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਆਪਣੇ ਇਨਸਾਫ ਲਈ ਇੱਕ ਮਹੀਨੇ ਤੋਂ ਭਟਕ ਰਹੇ ਨੇ ਇਹ, ਅੱਜ ਇਹਨਾਂ ਨੂੰ ਆ ਕੇ ਰੋਡ ਤੇ ਜਾਮ ਕਰਨਾ ਪਿਆ। ਕੋਈ ਖੁਸ਼ੀ ਨਹੀਂ ਆ ਰਹੀ ਵੀ ਲੋਕ ਵਿਚਾਰੇ ਬੁੱਢੇ ਬਜ਼ੁਰਗ ਅੱਜ ਥੈਲੇ ਚੱਕ ਕੇ ਜਾ ਰਹੇ ਨੇ, ਕੋਈ ਇੱਧਰ ਨੂੰ ਕੋਈ ਇੱਧਰ ਨੂੰ, ਹਰ ਬੰਦਾ ਅੱਜ ਕਿਸੇ ਪਾ ਟਾਈਮ ਨਹੀਂ ਆ, ਹਰ ਬੰਦੇ ਨੂੰ ਕੰਮ ਕਰਨ ਤੋਂ ਇੱਕ ਮਿੰਟ ਦਾ ਵਿਹਲ ਨਹੀਂ। ਅੱਜ ਕੋਈ ਇਹਨਾਂ ਨੇ ਖੁਸ਼ੀ ਕਰਕੇ ਨਹੀਂ ਲਾਇਆ, ਇਹਨਾਂ ਨੇ ਲਾਇਆ ਵੀ ਪਰਮਾਤਮਾ ਨੇ ਤਾਂ ਇਹਨੂੰ ਬਚਾਤਾ ਗੋਲੀ ਤੋਂ, ਪਰ ਇੱਥੇ ਦੀ ਸਰਕਾਰ ਨੇ, ਇੱਥੇ ਦੇ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ।
ਇਹ ਜਿਹੜਾ ਹੁਣ ਤੁਸੀਂ ਧਰਨਾ ਲਾਇਆ, ਇਹ ਕਦੋਂ ਖਤਮ ਹੋਊਗਾ? ਕੋਈ ਮੰਤਰੀ ਨੂੰ ਆਊਗਾ?
ਜਦੋਂ ਤੱਕ ਉਹਨਾਂ ਨੂੰ ਦੇਖੋ ਸਾਨੂੰ ਪ੍ਰਸ਼ਾਸਨ ਅਧਿਕਾਰੀ ਆਣ, ਆ ਕੇ ਦੱਸਣ ਵੀ ਹਾਂ ਅਸੀਂ ਉਹਨਾਂ ਨੂੰ ਸਾਡੇ ਨਾਲ ਬੈਠ ਕੇ ਗੱਲਬਾਤ ਕਰੇ, ਕਿਉਂ ਨਹੀਂ ਹੁਣ ਤੱਕ ਅਰੈਸਟ ਕੀਤੇ ਬੰਦੇ, ਕਿਆ ਕਾਰਨ ਹੈ, ਕਿਉਂ ਕਿਹਦੇ ਕਹਿਣ ਤੇ ਇਹ ਚੀਜ਼ਾਂ ਸਾਨੂੰ ਅੱਜ ਧਰਨਾ ਲਾਉਣਾ ਪਿਆ, ਕਿਉਂ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਕਿਆ ਪੁਲਿਸ ਦੀ ਪਕੜ ਤੋਂ ਬਾਹਰ ਜਾਂ ਪੁਲਿਸ ਦੇ ਹੱਥ ਨਹੀਂ ਉੱਥੇ ਤੱਕ ਜਾ ਰਹੇ?
ਕਿਉਂਕਿ ਇਹ ਤੋਂ ਇਹ ਧਰਨੇ ਨੂੰ ਚੱਲਦੇ ਨੂੰ ਦੋ ਘੰਟੇ ਹੋ ਗਏ, ਹਜੇ ਤੱਕ ਤੁਹਾਡੇ ਕੋਲ ਐਡਮਿਨਿਸਟ੍ਰੇਟਰ ਦਾ ਕੋਈ ਬੰਦਾ ਨਹੀਂ ਆਇਆ, ਨਾ ਡੀਐਸਪੀ ਆਇਆ, ਨਾ ਐਸਡੀਐਮ ਆਇਆ, ਨਾ ਡੀਸੀ ਆਇਆ, ਨਾ ਐਸਐਸਪੀ ਆਇਆ। ਇਸ ਸੰਬੰਧੀ ਵਿੱਚ
ਨਹੀਂ ਆਣਗੇ ਫਿਰ ਕੋਈ ਗੱਲ ਨਹੀਂ, ਚਾਹੇ ਚਾਰ ਦਿਨ ਚੱਲੇ। ਇਹ ਤਾਂ ਦੇਖੋ ਅਸੀਂ ਆਪਣੇ ਇਹਨਾਂ ਦੇ ਨਾਲ ਬੈਠੇ ਆ, ਸਾਡਾ ਫਰਜ਼ ਨੈਤਿਕ ਜ਼ਿੰਮੇਵਾਰੀ ਬਣਦੀ ਆ। ਸੂਬੇ ਦੇ ਵਿੱਚ ਕੋਈ ਵੀ ਗਲਤ ਗੱਲ ਆਉਂਦੀ ਆ, ਸਾਡਾ ਸਾਰਿਆਂ ਦਾ, ਜਿੰਨੇ ਵੀ ਉਰੇ ਲੋਕ ਬੈਠੇ ਨੇ, ਕੋਈ ਆਮ ਆਦਮੀ ਪਾਰਟੀ ਦੇ ਨਹੀਂ, ਇਹ ਆਮ ਜਨਤਾ ਏ। ਇਹ ਜਨਤਾ ਦੇਖਦੀ ਵੀ ਕਿਹਨੂੰ ਅਸੀਂ ਸਰਕਾਰ ਬਣਾਈ, ਕਿਹਨੂੰ ਵੋਟਾਂ ਪਾਈਆਂ, ਅੱਜ ਸਾਨੂੰ ਏਦਾਂ ਧਰਨੇ ਲਾਣੇ ਪੈਣਗੇ ਆਪ ਨੂੰ ਇਨਸਾਫ ਲੈਣ ਲਈ।
ਨਹੀਂ, ਪਹਿਲੇ ਸ਼ਿਵ ਸੈਨਾ ਦੇ ਨਾਲ ਜੁੜੇ ਸੀਗੇ ਨਿਤਿਨ ਨੰਦਾ ਜੀ, ਹੁਣ ਇਹ ਆਪ ਪਾਰਟੀ ਨਾਲ ਜੁੜੇ ਆ, ਤੁਸੀਂ ਫਿਰ ਵੀ ਇਹਨਾਂ ਦਾ ਸਾਥ ਦੇਣਾ ਹੈ, ਇਸ ਸੰਬੰਧ ਵਿੱਚ ਕੀ ਹੈ?
ਜੀ ਨਹੀਂ, ਅਸੀਂ ਇਨਸਾਨੀਅਤ ਸਾਡਾ ਮਿੱਤਰ ਹੈ, ਚਾਹੇ ਪਾਰਟੀ ਦੇਖੋ ਅਲੱਗ ਚੀਜ਼ ਆ, ਜਿੱਥੇ ਇਨਸਾਨੀਅਤ ਨਾਤੇ ਇਹਨਾਂ ਨਾਲ ਧੱਕਾ ਹੋਇਆ, ਕਿਸੇ ਨਾਲ ਵੀ ਧੱਕਾ ਅਸੀਂ ਜਾਵਾਂਗੇ, ਇਹ ਤਾਂ ਸਾਡਾ ਭਰਾ ਹੈ, ਇਹਦੇ ਨਾਲ ਤਾਂ ਅਸੀਂ ਖੜਾਂਗੇ ਜਦ ਸਾਡੇ ਨਾਲ ਖੜਿਆ।
ਠੀਕ ਹੈ,
ਸਾਡੀ ਪਾਰਟੀ ਰਿਹਾ ਠੀਕ ਆ, ਪਾਰਟੀਆਂ ਵੱਖ-ਵੱਖ ਹੋ ਸਕਦੀਆਂ, ਘਰ 'ਚ ਕੋਈ ਬੰਦਾ ਕਿਤੇ ਵੀ ਜਾ ਸਕਦਾ, ਪਰ ਜਿੱਥੇ ਇਨਸਾਫ ਦੀ ਗੱਲ ਆ, ਅਸੀਂ ਇਹਨਾਂ ਦੇ ਨਾਲ ਆ।
ਠੀਕ।
ਇੱਕ ਕ੍ਰਾਈਮ ਆਫ ਪੈਸ਼ਨ ਨੂੰ ਉਹਨੇ ਅੰਜਾਮ ਦਿੱਤਾ ਹੈ, ਤਾਂ ਸਾਡੇ ਲਈ ਜੋ ਕਾਰਵਾਈ ਬਣਦੀ ਹੈ, ਅਸੀਂ ਮੌਕੇ ਤੇ ਉਸ ਬੰਦੇ ਨੂੰ ਅਰੈਸਟ ਕੀਤਾ ਹੈ।
ਮੈਂ ਆਪੇ ਸਾਰੀ ਤੁਹਾਡੀ ਸੰਤੁਸ਼ਟੀ ਕਰਾ ਦੂੰ। ਡਿਪਟੀ ਸਾਹਿਬ ਦੋ ਮਿੰਟ ਦਊਂਗੇ ਜੀ?
ਜੀ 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 ਪਲੀਜ਼
ਆਓ ਸਰ, ਇੱਧਰ ਆਓ, ਨਾਲ ਹੀ ਆਓ, ਆਓ
ਕੋਈ ਨਾ, ਇੱਧਰ ਆ, ਇੱਧਰ ਆ ਜਾਓ।
ਆਓ ਪ੍ਰਧਾਨ ਜੀ।
ਨਿਤਿਨ, ਇੱਧਰ ਆ ਜਾਓ।
ਕੋਈ ਨਹੀਂ, ਬਾਅਦ ਚ ਕਰ ਲਾਂਗੇ ਰਿਪੋਰਟ, ਇਹ ਗੱਲ ਕਰ ਲੈਣ ਦੋ ਸਾਨੂੰ ਪਲੀਜ਼। ਦੋ ਮਿੰਟ, ਦੋ ਮਿੰਟ ਯਾਰ, ਬੰਦ ਕਰ। ਡਿਪਟੀ ਸਾਹਿਬ ਗੱਲ ਪਤਾ ਕੀ ਆ,
ਜੀ।
ਆਪਾਂ ਕਹਿੰਦੇ ਆ ਵੀ ਗਊ ਹੱਤਿਆ ਨਹੀਂ ਕਰਨੀ, ਉਸ ਬੰਦੇ ਦਾ ਵਿੱਚ ਰੋਲ ਨਹੀਂ ਆ ਜਿਹਨੇ ਗੋਲੀ ਚਲਾਈ ਆ, ਫੜ ਲਿਆ। ਇੱਕ ਮਿੰਟ, ਦੋ ਮਿੰਟ ਅਸੀਂ।
ਜੀ।